ਹਾਂਜੀ, ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਅੰਮ੍ਰਿਤਸਰ ਦੇ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਜੋ ਆ ਗੰਦਗੀ ਦੇ ਢੇਰ ਨੂੰ ਇੱਥੇ ਅੱਗ ਲਾਈ ਗਈ ਆ, ਕਿੰਨਾ ਪ੍ਰਦੂਸ਼ਣ ਹੋਇਆ? ਹੁਣ ਨਹੀਂ ਵਾਤਾਵਰਨ ਪ੍ਰਦੂਸ਼ਣ ਹੁੰਦਾ? ਇਹ ਚੀਜ਼ਾਂ ਕਿਸਾਨਾਂ ਦੇ ਉੱਪਰ ਨਾ ਸੁੱਟੋ ਤੁਸੀਂ। ਮੈਂ ਉਹਨੇ ਪੁੱਛਣਾ ਚਾਹੁੰਦਾ, ਸਰਕਾਰ ਨੂੰ ਪੁੱਛਣਾ ਚਾਹੁੰਦਾ, ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਹੁਣ ਜਿਹੜੇ ਇਹਨਾਂ ਨੇ ਇਹ ਚੀਜ਼ ਕੀਤੀ ਆ, ਤੁਸੀਂ ਇਸ ਤੇ ਕਾਰਵਾਈ ਕਰੋਗੇ? ਪਰ ਨਹੀਂ ਹੋਣੀ, ਕਿਉਂਕਿ ਇਹ ਕੀਤਾ ਇਹਨਾਂ ਨੇ ਆਪ ਆ। ਸਾਡਾ ਵੀਰ ਸਰਜੀਤ ਸਿੰਘ ਇੱਥੇ ਜਾ ਕੇ ਮੌਕਾ ਵੇਖ ਕੇ ਆਇਆ, ਵੀਡੀਓ ਬਣੀ ਆ, ਤੁਸੀਂ ਦੇਖੋ।
ਕਮੈਂਟ ਕਰਕੇ ਤੁਸੀਂ ਜਰੂਰ ਦੱਸੋ ਕਿ ਇਹ ਧੂੰਆਂ ਕਿੱਥੋਂ ਹੱਦ ਤੱਕ ਸਹੀ ਆ। ਸਰਕਾਰਾਂ ਨੂੰ ਬੇਨਤੀ ਕਰਦਾ ਆ, ਦੋ ਪੱਖੀ ਗੱਲ ਕੀਤੀ ਜਾਵੇ, ਕੱਲੇ ਕਿਸਾਨਾਂ ਨੂੰ ਨਾ ਨੱਪਿਆ ਜਾਵੇ। ਮੈਂ ਜ਼ਿਲ੍ਹਾ ਪ੍ਰਧਾਨ ਕਿਸਾਨ ਯੂਨੀਅਨ ਏਕਤਾ ਫਤਿਹ ਜਥੇਬੰਦੀ ਵੱਲੋਂ ਆਲ ਇੰਡੀਆ ਸਰਕਾਰ ਨੂੰ ਬੇਨਤੀ ਕਰਦਾ ਆ ਕਿ ਇਹੋ ਜਿਹੀਆਂ ਚੀਜ਼ਾਂ ਦੇ ਨੱਥ ਪਾਓ। ਫੈਕਟਰੀਆਂ ਜਿਹੜੀਆਂ ਫੈਕਟਰੀਆਂ ਧੂਏ ਨਿਕਲਦੇ, ਉਹਨਾਂ ਦੇ ਨੱਥ ਪਾਓ। ਬੋਰ ਕਰਕੇ ਗੰਦੇ ਪਾਣੀ ਥੱਲੇ ਜਿਹੜੇ ਘਲਾਉਂਦੇ, ਬਾਰਾਂ ਬਾਰਾਂ ਸੌ ਹਜ਼ਾਰ ਹਜ਼ਾਰ ਟੀਡੀਐਸ ਹੋ ਗਈ ਆ, ਉਹ ਗੰਦਾ ਪਾਣੀ ਜਿਹੜਾ ਸਿਹਤ ਲਈ ਮਾੜਾ ਆ, ਉਹਨਾਂ ਦੇ ਨੱਥ ਪਾਓ। ਕੱਲੇ ਕਿਸਾਨ ਨੂੰ ਨਾ ਨੱਪੋ ਵਿਚਾਰੇ ਨੂੰ, ਅੱਗੇ ਸੜਕਾਂ ਤੇ ਰੁਲਣ ਡਿਆ, ਅੱਗੇ ਕਰਜ਼ੇ ਨਾਲ ਮਰਿਆ ਪਿਆ ਆ। ਪਰ ਇਹੋ ਜਿਹੀਆਂ ਚੀਜ਼ਾਂ ਦੇ ਨੱਥ ਕੌਣ ਪਾਊਗਾ? ਇਹ ਧੂੰਆਂ ਦੱਸੋ ਕਿ ਉਹ ਘਰ ਇੰਨੇ ਆ ਲਾਗੇ ਲਾਗੇ ਲੋਕੀ ਲੰਘਣ ਦੇ, ਇਹ ਧੂੰਆਂ ਸਿਹਤ ਲਈ ਸਹੀ ਆ? ਸੰਗਤ ਨੇ ਵੀਡੀਓ, ਸੰਗਤ ਨੇ ਕਮੈਂਟ ਕਰਕੇ ਦੱਸਣਾ ਕਿ ਦੱਸੋ ਇਹ ਇਹ ਸਹੀ ਆ। ਸਰਕਾਰ ਨੂੰ ਬੇਨਤੀ ਆ, ਸਾਰੇ ਸਾਰਿਆਂ ਵੱਲ ਧਿਆਨ ਦਿੱਤਾ ਜਾਵੇ।